ਪਰ ਜਨਾਬ, ਫਾਇਦਾ ਕੀ ਹੋਇਆ? ਆਮ ਆਦਮੀ ਦੀ ਸਾਰੀ ਐਡਮਿਨਿਸਟ੍ਰੇਸ਼ਨ ਲੱਗੀ ਸੀ ਤੇ ਫਾਇਦਾ ਤੁਹਾਨੂੰ ਵੀ ਕੀ ਕੀ ਹੋਇਆ ਫਿਰ? ਜਿਹੜਾ ਇਹੋ ਜਿਹੇ ਕੰਮ ਕਰੂਗਾ, ਉਹਦਾ ਆਪਦਾ ਵੀ ਨੁਕਸਾਨ ਹੁੰਦਾ ਤੇ ਦੂਜੇ ਦਾ ਤਾਂ ਕਰਦੇ ਹੀ ਕਰਦੇ ਹੋ। ਤੇ ਅੱਜ ਪੰਜਾਬ ਨੂੰ ਤੁਸੀਂ ਉਸ ਸਰਕਾਰ ਦੇ ਵਿੱਚ ਜਾਣੋਂ ਰੋਕਿਆ। ਹੁਣ ਪੰਜ ਸਾਲ ਮੋਦੀ ਸਾਹਿਬ ਤਾਂ ਬਣ ਗਏ, ਬੀਜੇਪੀ ਤਾਂ ਬਣ ਗਈ ਸਰਕਾਰ। ਤੁਹਾਡਾ ਤੁਹਾਡਾ ਇਹਦੇ ਨਾਲ ਮਸਲਾ ਕੀ ਹੱਲ ਹੋਇਆ, ਮੈਨੂੰ ਇਹ ਦੱਸੋ। ਕੋਈ ਮਸਲਾ ਹੱਲ ਹੋਇਆ? ਮੈਂ ਪਹਿਲਾਂ ਕਹਿੰਦਾ ਸੀ ਵੀ ਸਰਕਾਰ ਤਾਂ ਜਿਹੜੀ ਆ, ਉਹ ਦੇਸ਼ ਨੇ ਮੋਦੀ ਸਾਹਿਬ ਦੀ ਬਣਾਈ ਦੇਣੀ ਆ। ਉਹੀ ਗੱਲ ਹੋਈ, ਉਹ ਬਣ ਗਈ। ਤੇ ਹੁਣ ਜਿਹੜੇ ਰੋਕਦੇ ਸੀ, ਉਹ ਭਾਈ ਆਪਣੇ ਆਪ ਨੂੰ ਹੁਣ ਦੇਖਣ, ਉਹ ਕਿੰਨੇ ਕੁ- ਕਿਸ ਗੱਲ 'ਚ ਕਾਮਯਾਬ ਹੋਏ। ਹੁਣ ਜਿਹੜਾ ਵੀ ਪੈਸਾ ਏ, ਉਹ ਚਾਹੇ ਪਿੰਡ ਹੋਏ, ਉਹ ਵੀ ਪੈਸਾ ਸੈਂਟਰ ਤੋਂ ਆਉਣਾ। ਪੰਜਾਬ ਕੋਲ ਤਾਂ ਜ਼ਹਿਰ ਖਾਣ ਨੂੰ ਪੈਸਾ ਨਹੀਂ। ਫਿਰ ਤੁਸੀਂ ਕਹੋਗੇ ਹੁਣ ਮਨਰੇਗਾ ਦਾ ਪੈਸਾ ਲਿਆਓ ਜੀ। ਹੁਣ ਤੁਸੀਂ ਕਹੋਗੇ ਜੀ ਪੈਸਾ ਜਿਹੜਾ ਪਿੰਡਾਂ 'ਚ ਕੱਚੇ ਮਕਾਨ ਦਾ ਦਿਓ ਜੀ, ਹੁਣ ਕਣਕ ਦਿਓ ਜੀ। ਫਿਰ ਜਾਂ ਤਾਂ ਲਓ ਹੀ ਨਾ ਇੱਕ ਇੱਕ ਚੀਜ਼। ਹੁਣ ਹੁਣ ਤੁਸੀਂ ਜਿੰਨੇ ਵੀ ਪਿੰਡਾਂ ਵਾਲੇ ਹੋ, ਇਹ ਗੱਲ ਕਹਿ ਸਕਦੇ ਹੋ ਵੀ ਅਸੀਂ ਨਹੀਂ ਲੈਣਾ ਜੀ ਮਨਰੇਗਾ ਦਾ ਪੈਸਾ, ਅਸੀਂ ਨਹੀਂ ਲੈਣਾ ਜੀ ਹੁਣ ਆਰਡੀਐਫ ਦਾ ਪੈਸਾ? ਨਾ ਲਓ ਜਾਂ ਤਾਂ ਸਰ ਕੇ ਦੇਖ ਲਓ ਉਹ ਤੋਂ ਬਗੈਰ। ਇਸ ਕਰਕੇ ਬੜਾ ਇਹ ਬਚਪਨ ਵਾਲੀਆਂ ਗੱਲਾਂ ਏ ਜਿਹੜੀਆਂ ਤੁਸੀਂ ਕੀਤੀਆਂ, ਜਿਹਦਾ ਹੁਣ ਸਾਹਮਣਾ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਕਰਨਾ ਪਊਗਾ। ਤੇ ਇਸ ਕਰਕੇ ਹਜੇ ਵੀ ਬਹੁਤ ਵੱਡਾ ਟਾਈਮ ਆ ਅੱਗੇ। ਜੇ ਆਪਣੇ ਬੱਚਿਆਂ ਨੂੰ ਰੋਕਣਾ ਚਾਹੁੰਦੇ ਹੋ ਵਿਦੇਸ਼ਾਂ 'ਚ ਚੜ੍ਹਨੋਂ ਬਜਹਾਜ਼, ਜੇ ਗਰੀਬ ਜਿਹੜੇ ਲੋਕ ਨੇ ਉਹਨਾਂ ਦੇ ਲਈ ਕੋਈ ਕਾਰੋ ਕੰਮ ਹੋਵੇ, ਪਿੰਡਾਂ 'ਚ ਗੱਲ ਹੋਵੇ, ਤਾਂ ਫਿਰ ਬੀਜੇਪੀ ਦੀ ਬਾਂਹ ਫੜਨੀ ਪੈਣੀ ਆ, ਬੀਜੇਪੀ ਦੀ ਸਪੋਰਟ ਕਰਨੀ ਪੈਣੀ ਆ। ਨਹੀਂ ਤਾਂ ਜਿਵੇਂ ਨਸ਼ੇ ਦੀ ਗਲੀ ਗਲੀ 'ਚ ਨਸ਼ਾ ਵਹਿ ਰਿਹਾ ਹੈ, ਹਾਲਾਤ ਤਾਂ ਦੇਖੋ ਪਿੰਡਾਂ ਦੇ ਕੀ ਆ। ਤੁਸੀਂ ਜਿਹੜੀ ਵੋਟ ਤਾਂ ਪਾਤੀ, ਉਹਦਾ ਹਾਲ ਦੇਖੋ ਕੀ ਤੁਹਾਡੇ ਨਾਲ ਕਾਂਗਰਸ ਨੇ ਕੀ ਕੀਤਾ ਹੋਇਆ, ਆਮ ਆਦਮੀ ਨੇ ਤੁਹਾਡੇ ਨਾਲ ਕੀ ਕੀਤਾ ਹੋਇਆ। ਤੇ ਪਰ ਚਲੋ, ਉਹ ਲੰਬੀਆਂ ਗੱਲਾਂ ਬਾਅਦ 'ਚ ਸਾਰੀਆਂ ਰਿਕਾਰਡਿੰਗਾਂ ਚੈਨਲਾਂ ਤੇ ਕਰਾਂਗੇ। ਪਰ ਅੱਜ ਮੈਂ ਫੇਰ ਹੱਥ ਜੋੜ ਕੇ, ਦੋਨੋਂ ਹੱਥ ਜੋੜ ਕੇ ਬਹੁਤ ਬਹੁਤ ਸਾਰੇ ਮੇਰੇ ਸ਼ਹਿਰ ਵਾਲਿਆਂ ਨੂੰ, ਸਾਰੇ ਵੋਟਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਜੋ ਜੋ ਏਮਸ ਦੀ ਗੱਲ ਕੀਤੀ, ਸਾਡੇ ਯੂਨੀਵਰਸਿਟੀਆਂ ਦੀ ਗੱਲ ਕੀਤੀ, ਮੈਡੀਕਲ ਕਾਲਜਾਂ ਦੀ ਗੱਲ ਕੀਤੀ, ਏਅਰਪੋਰਟ ਇੰਟਰਨੈਸ਼ਨਲ ਦੀ ਗੱਲ ਕੀਤੀ, ਉਹਦੇ ਲਈ ਕੱਲ੍ਹ ਤੋਂ ਹੀ ਜਿਹੜਾ ਉਹ ਸ਼ੁਰੂਆਤ ਆ ਜਿਹੜੀ ਹੋ ਜਾਣੀ ਆ। ਤੇ ਸਭ ਤੋਂ ਅਹਿਮ ਗੱਲ, ਸਭ ਤੋਂ ਅਹਿਮ ਜਿਹੜੇ ਮੇਰੇ ਦਿਲ ਦੇ ਵਿੱਚ ਵਸੇ ਹੋਏ ਆ, ਮੋਦੀ ਸਾਹਿਬ ਦੇ ਜਿਹੜੇ ਦਿਲ 'ਚ ਵਸੇ ਹੋਏ ਆ ਬੀਜੇਪੀ ਦੇ ਵਰਕਰ, ਬਿਲਕੁਲ ਫਿਕਰ ਨਾ ਕਰਿਓ ਬੀਜੇਪੀ ਦੇ ਵਰਕਰ, ਝੰਡਾ ਹੋਰ ਉੱਚਾ ਕਰੋ, ਬੀਜੇਪੀ ਦਾ ਝੰਡਾ, ਰਾਮ ਜੀ ਦਾ ਝੰਡਾ ਹੋਰ ਉੱਚਾ ਕਰਕੇ ਲਾਓ, ਕਿਉਂਕਿ ਬੀਜੇਪੀ ਸਰਕਾਰ ਦੇ ਵਿੱਚ ਤੁਹਾਡੀ ਸੁਣਵਾਈ ਹੋਣੀ ਆ। ਬਿਲਕੁਲ ਡਟ ਕੇ ਪੰਜ ਸਾਲ ਆ ਜਿਹੜੀ ਉਹ ਤੁਹਾਡੀ ਚੱਲਣੀ ਆ। ਇਸ ਕਰਕੇ ਝੰਡਾ ਚਾੜ੍ਹੋ ਉੱਤੇ ਤਕੜੇ ਹੋ ਕੇ। ਮੈਂ ਇਹੀ ਗੱਲ ਪਹਿਲਾਂ ਸਮਝਾਉਂਦਾ ਸੀ ਵੀ ਸਰਕਾਰ ਜਿਹੜੀ ਆ ਉਹ ਤਾਂ ਮੋਦੀ ਜੀ ਦੀ ਬਣਨੀ ਆ, ਬੀਜੇਪੀ ਦੀ ਬਣਨੀ ਆ।
ਉਹ ਫੈਸਲਾ ਹੋ ਚੁੱਕਿਆ ਸੀ ਪਹਿਲਾਂ ਹੀ, ਪਰ ਹੁਣ ਤੁਹਾਡੀ ਤਾਕਤ ਮੋਦੀ ਜੀ ਦੀ ਤਾਕਤ ਆ। ਇਸ ਕਰਕੇ ਹਰ ਚੀਜ਼ ਜਿਹੜੀ ਕੱਲੀ ਕੱਲੀ ਤੁਹਾਡੇ ਨਾਲ ਵਾਅਦਾ ਕੀਤਾ, ਉਹ ਪ੍ਰੋਜੈਕਟ ਮੋਦੀ ਜੀ ਤੋਂ ਲੈ ਕੇ ਆਵਾਂਗੇ। ਮੋਦੀ ਜੀ ਆਪ ਆਉਣਗੇ ਤੇ ਸ਼ਹਿਰਾਂ ਵਾਲੇ ਉਹਨਾਂ ਦਾ ਮੈਂ ਰਿਣੀ ਆ, ਰਿਣੀ, ਦਿਲ ਤੋਂ ਧੰਨਵਾਦੀ ਆ। ਇਸ ਕਰਕੇ ਆਪਣੇ ਖੁਸ਼ੀ ਨਾਲ ਜਿਹੜੇ ਉਹ ਝੰਡੇ ਜਿੱਤ ਜਿੱਦਣ ਪ੍ਰਾਈਮ ਮਿਨਿਸਟਰ ਮੋਦੀ ਜੀ ਸਹੁੰ ਚੱਕਣਗੇ, ਉਦਣ ਘਰ ਘਰ ਜਿਹੜੀ ਆ ਉਹ ਲੁਧਿਆਣੇ ਦੇ ਵਿੱਚ ਮਠਿਆਈ ਵੰਡੋ ਤੇ ਉਦਣ ਉੱਚਾ ਤੋਂ ਉੱਚਾ ਕਰਕੇ ਜਿਹੜਾ ਬੀਜੇਪੀ ਦਾ ਝੰਡਾ।